ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Sandeep_Y.T ਨੱਬੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਇੱਕ ਪਿੰਡ ਦੇ ਪਿੰਡ ਦਾਊਦਪੁਰ ਦੇ ਵਿੱਚ ਇੱਕ ਜੰਟੀ ਬਾਈ ਹੈ, ਇਹ ਆਪਣਾ ਬਹੁਤ ਵਧੀਆ ਕਲਾਕਾਰ ਹੈ। ਇਹ ਅੱਜ ਆਪਣਾ ਸੁਣਾਊਗਾ ਗਾਣਾ ਤੇ ਇਸ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਨਾ ਭੁੱਲਿਓ ਜਾਣਾ। ਚੱਲ ਭਾਈ।
ਹੋ ਕਰਦਾ ਸੀ ਵਾਅਦੇ ਮੈਨੂੰ ਆਪਣੀ ਬਣਾਉਣ ਦੇ, ਸੁਪਨੇ ਸੀ ਸੋਹਣਿਆ ਵੇ ਗਲ ਬਾਹਾਂ ਪਾਉਣ ਦੇ। ਹੋ ਕਰਦਾ ਸੀ ਸੋਹਣਿਆ ਵੇ, ਕਰਦਾ ਸੀ ਸੋਹਣਿਆ ਵੇ ਆਪਣੀ ਬਣਾਉਣ ਦੇ, ਸੁਪਨੇ ਸੀ ਸੋਹਣਿਆ ਵੇ ਗਲ ਬਾਹਾਂ ਪਾਉਣ ਦੇ। ਮੈਨੂੰ ਪਾਉਂਦਾ ਸੀਗਾ ਸੋਹਣਿਆ ਵੇ ਕਸਮਾਂ, ਉਹ ਕਦੇ ਪਾਉਂਦਾ ਸੀਗਾ ਸੋਹਣਿਆ ਵੇ ਕਸਮਾਂ, ਪਰ ਤੂੰ ਤਾਂ ਆਪੇ ਬਦਲ ਗਿਆ। ਫਿਰ ਖਿੱਚਦਾ, ਫਿਰ ਖਿੱਚਦਾ ਤਿਆਰੀ ਵਾਰ ਜਾਣ ਦੀ ਵੇ, ਕੱਲ ਸਖੀਆਂ ਤੋਂ ਲੱਗਿਆ ਪਤਾ। ਫਿਰ ਖਿੱਚਦਾ ਤਿਆਰੀ ਵਾਰ ਜਾਣ ਦੀ ਵੇ, ਕੱਲ ਸਖੀਆਂ ਤੋਂ ਲੱਗਿਆ ਪਤਾ। ਘੋਲ ਕੇ ਪਿਆ ਦੇ ਮੈਨੂੰ ਗੋਲੀ ਕੋਈ ਜ਼ਹਿਰ ਦੀ, ਤੇਰੇ ਤੋਂ ਬਗੈਰ ਅੱਖ ਕਿਤੇ ਵੀ ਨਹੀਂ ਠਹਿਰਦੀ। ਆਏ ਘੋਲ ਕੇ ਪਿਲਾ ਦੇ ਮੈਨੂੰ ਗੋਲੀ ਕੋਈ ਜ਼ਹਿਰ ਦੀ, ਤੇਰੇ ਤੋਂ ਬਗੈਰ ਅੱਖ ਕਿਤੇ ਵੀ ਨਹੀਂ ਠਹਿਰਦੀ। ਤੇਰੇ ਤੋਂ ਬਗੈਰ ਅੱਖ ਕਿਤੇ ਵੀ ਨਹੀਂ ਠਹਿਰਦੀ। ਦੱਸ ਕੀ ਕਸੂਰ ਮੇਤੋਂ ਹੋ ਗਿਆ, ਐਡਾ ਦੱਸ ਕੀ ਕਸੂਰ ਮੇਤੋਂ ਹੋ ਗਿਆ ਵੇ, ਜਿਹੜਾ ਪਲਾਂ ਵਿੱਚ ਬਦਲ ਗਿਆ। ਐਡਾ ਦੱਸ ਕੀ ਕਸੂਰ ਮੇਤੋਂ ਹੋ ਗਿਆ ਵੇ, ਜਿਹੜਾ ਪਲਾਂ ਵਿੱਚ ਬਦਲ ਗਿਆ। ਫਿਰ ਖਿੱਚਦਾ ਤਿਆਰੀ ਵਾਰ ਜਾਣ ਦੀ ਵੇ, ਕੱਲ ਸਖੀਆਂ ਤੋਂ ਲੱਗਿਆ ਪਤਾ। ਫਿਰ ਖਿੱਚਦਾ ਤਿਆਰੀ ਵਾਰ ਜਾਣ ਦੀ ਵੇ, ਕੱਲ ਸਖੀਆਂ ਤੋਂ ਲੱਗਿਆ ਪਤਾ।
ਲਓ ਜੀ ਮਿੱਤਰੋ, ਲਾਈਕ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ, ਚੈਨਲ ਸਬਸਕ੍ਰਾਈਬ।